ਇਹ ਆਪਣੇ ਵਿਆਹ ਇਹ ਆਪਾਂ ਪਾਵਾਂਗੇ ਤੇ ਜੇ ਸਵੀਟੀ ਹੋਣਾ ਦੇ ਤੇ।
ਇਹ ਡੌਗ ਦੇ ਸ਼ੂ
ਬਿੱਲੀ ਆਵੇ ਜਾਣ ਕੇ ਤੇ ਫੜ ਕੇ ਧੌਣਾ ਬਾਹਰ ਲਾ ਲਾ ਕੇ ਤੇ ਸਵੇਰ ਨੂੰ ਵੇਖ ਲਿਓ। ਉਹ ਤੁਹਾਡਾ ਕੁੱਕੜ ਕੁੱਕੜੀ ਮਰ ਗਿਆ ਓਏ, ਆ ਜਾ ਚੱਲ ਗਏ ਉਹਦੇ।
ਰਿਜ਼ਲਟ ਬੜਾ ਸੋਹਣਾ ਦਿੱਤਾ ਨਹੀਂ ਕਮਲੀਏ ਜੀ ਤੂੰ। ਹਾਂਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਤੇ ਅੱਜ ਦੇ ਵਲੌਗ ਦੇ ਸਾਰੇ ਜਣਿਆਂ ਦਾ ਸਵਾਗਤ ਹੈ ਵੀਰ ਭਰਾਵਾਂ ਦਾ। ਗੱਗੋ ਨਹੀਂ ਹੌਲੀ ਜਿਹੇ ਖਿਸਕਦੇ ਹੋਏ।
ਖਿਸਕਣਾ ਹੀ ਆ ਜਿਹੜੇ ਸਾਰਾ ਬਣਿਆ ਫਿਰਦਾ ਵਾ।
ਗੱਗੂ ਨਹੀਂ ਸਿਆਣ ਚਾਹੁੰਦਾ।
ਸ਼ਹਿਰ ਵਾਲਾ ਕਾਲ ਬਣਿਆ ਫਿਰਦਾ। ਰੰਗ ਲੱਗਿਆ ਨਾ।
ਚੱਕ ਓਏ। ਹੈਂ?
ਰੰਗ ਵਾਹ ਲੱਗ ਜਾਂਦਾ ਕਿੱਡਾ ਵਿਹੜਾ ਵਾ।
ਸਾਰੇ
ਨੇ ਉਹ ਡੈਕੋਰੇਸ਼ਨ ਵਾਲਾ ਕਹਿੰਦਾ ਸੀ ਤੇਰਾ ਘਰ ਵੀ ਉਹ ਤੇਰਾ ਘਰ ਕਹੀ ਜਾਂਦਾ ਕੁੱਤਿਆਂ ਦੇ ਘਰ।
ਇਹ ਢਾ ਦੇਣੇ ਸਾਰੇ।
ਹੱਥ ਰੱਖ ਨੂੰ ਬੈਠਾ ਬਿਠਾਇਆ।
ਸਾਰੇ ਢਾ ਦੇਣੇ।
ਗੱਡੀਆਂ ਲਾ ਕੇ ਬਹੁਤ ਮਾੜੀ ਕੀਤੀ।
ਗੱਡੀਆਂ ਧੋਣ ਵਾਲੀਆਂ ਯਾਰ ਵਿਚਾਰੀਆਂ, ਕੀ ਕਰੀਏ, ਘੱਟਾ ਹੀ ਬਹੁਤ ਪੈਂਦਾ ਵਿਚਾਰੇ, ਕੰਮ ਹੀ ਬਹੁਤ ਵਿਚਾਰੀਆਂ ਦੇ ਘੱਟਾ ਪਏ। ਉਹ ਵੇਲਾ ਲੈ ਉਧਰ ਦੋ ਇਲੈਕਟ੍ਰੀਸ਼ੀਅਨ ਚਿੰਬੜੇ ਪਏ, ਉਹਨੂੰ ਵੇਲਾ ਇਨਵੇਟਰਾਂ ਦੇ ਚੜੇ ਫਿਰਦੇ ਤੇ ਉਧਰ ਵੇਖ।
ਇਹ ਤਾਂ ਭਾਵੇਂ ਤੁਹਾਡੇ ਘਰੇ ਕੋਈ ਭਾਵੇਂ ਕੰਮ ਸ਼ੁਰੂ ਹੋਵੇ ਨਾ ਹੋਵੇ, ਤੁਹਾਡੇ ਖਲਾਰਾ ਪਿਆ ਹੁੰਦਾ, ਇਹ ਗੱਲ ਮੈਂ ਨੋਟ ਕੀਤੀ, ਮੰਨ ਤੂੰ ਵੀ ਐ।
ਉਹ ਐਂ ਹੀ ਖਲਾਰਾ ਪਿਆ ਹੀ ਚੰਗਾ ਵਧੀਆ। ਹਰਜੀਤ ਕੌਰ ਉਧਰ ਮਿਸਤਰੀਆਂ ਨਾਲ ਲੱਗੀ ਹੋਈ। ਇੱਧਰ ਦੀ ਫੱਟਾ ਲਾਇਆ ਵੀਰ ਜੀ ਚੜਨ ਵਾਸਤੇ।
ਗੇਟ ਵੱਲ ਤੋਂ।
ਮਾਤਾ ਕਰਾਈ ਜਾਨੀ ਤਿਆਰੀ ਹੈ? ਮਾਤੇ ਕਰਾਈ ਜਾਨੀ ਤਿਆਰੀ?
ਕਲੀ ਤੋਂ ਬਾਹਰ ਉਰਾਂ ਨਾ ਇੱਥੋਂ ਤੱਕ ਹੀ ਰੱਖ।
ਇਹ ਨਹੀਂ ਦੱਸਦੀ। ਓਏ ਆ ਕੀ ਕਰਨ ਕੀ ਲੱਗੇ?
ਕਲੀ ਤੋਂ ਉਰਾ ਹੀ ਰੱਖ। ਆ ਜਿਹੜਾ ਤੂੰ ਪੱਟਿਆ ਵਾ ਇੱਥੇ ਇਰਾਦਾ ਪੱਟੇ ਤੇ ਕਰ ਦਈਏ, ਪੱਟੇ ਤੋਂ ਪੈਪ ਤੋਂ ਤਾਂ ਅੰਦਰ ਕਰੇਗਾ।
ਹੈਂ?
ਇੱਥੇ ਵੀ ਰੱਖ ਦੇਣਾ।
ਹਾਂ।
ਰੱਖੇ ਤੇ ਫਿਰ ਗਏ ਕਲੀ ਵਾਲਾ ਨਾ ਜਿੱਥੇ ਸੀਮੈਂਟ ਆ ਇੰਨਾ ਨਾ ਕਰਦੇ ਬਹੁਤ ਆ।
ਕੋਈ ਨਹੀਂ, ਗਾਡਰ ਆਪਾਂ ਵੱਢ ਲਾਂਗੇ ਕਟਰ ਦੇ ਨਾਲ।
ਇੱਥੇ ਬਣਾਉਣਾ ਯਾਰ ਕੁੱਕੜੀਆਂ ਦਾ।
ਤੇ ਹੋਰ ਕਿੱਥੇ ਬਣਾਉਣਾ?
ਚਲੋ ਆਂਡੇ ਖਾਵਾਂਗੇ ਸਿਆਲ ਸਿਆਲ।
Double story.
Double
Double story Double building.
ਪਾਵਾਂਗੇ।
ਉਹ ਇੰਨੇ ਖਾਏ ਤਾਂ ਉਹੀ ਪੂਰੇ ਹੋਣੇ ਆ, ਉਹ ਚੌੜੇ।
ਓਏ ਐਂ ਕਰ ਓਏ।
ਉਹ ਆ ਇੰਨੇ ਜਦੋਂ ਪਾ
ਉਹ ਬਣਿਆ ਬਣਾਇਆ ਪੱਟ ਲਓ ਇੱਧਰ ਉਹ ਵਾਲਾ ਕੁੱਤੇ ਉਹ ਚਾ ਮਜ਼ਾਕ ਨਹੀਂ ਉਹਨੂੰ ਕਹਿੰਦੇ ਗੇਟ
ਕਿਹੜਾ?
ਪੱਟੇ ਹੀ ਜਾਣਾ ਉਹ।
ਪੱਟਿਆ ਜਾਣਾ।
ਉਹ ਨਹੀਂ, ਥਾਂ ਥੋੜੀ ਉਹ।
ਉਹ ਵਾਲਾ ਢਾਉਣਾ।
ਉਹ ਥਾਂ ਥੋੜੀ ਆ। ਉਹਦੇ ਉੱਤੋਂ ਸਲੇਟਾਂ ਜ਼ਰੂਰ ਕੰਮ ਆ ਜਾਣਗੀਆਂ ਜਿਹੜੀਆਂ ਉੱਤੇ ਪਾਈਆਂ ਹੋਈਆਂ ਉਹਦੇ।
ਪਾਈਆਂ ਸੀ।
ਹਾਂ, ਉਹ ਲਾ ਲਾਂਗੇ।
ਪੱਟਿਆ ਜਾਣਾ ਬਈ, ਅੱਗੇ ਵਾਧੂ ਵੇਖਿਆ ਕੰਮ ਇਹ
ਉਹ ਨਹੀਂ ਨਹੀਂ, ਉਹ ਭਰਾਵਾ ਛੋਟਾ ਬਾਲਾ, ਛੋਟਾ ਏ।
ਥੱਲਿਓਂ ਕੰਧਾਂ।
ਛੋਟਾ ਬਾਲਾ ਏ, ਉਹ ਨਹੀਂ ਕੰਮ ਦੇਣਾ ਆਪਾਂ ਨੂੰ। ਤੂੰ ਆਇਆ ਕਰ, ਉਹਨੂੰ ਖੋਲ ਸਵੀਟੀ ਨੂੰ।
ਉਹੋ ਜਿਹੀਆਂ ਹੋਰ ਵੀ ਹੈਗੀਆਂ।
ਸਵੀਟੀ ਖੋਲੀ ਆਪਾਂ।
ਸਲੇਟਾਂ ਨਹੀਂ, ਬਾਲੇ ਆਪਣੇ ਕੋਲੇ ਬਸ ਸਿਰਕੀ।
ਉਹ ਬਾਲੇ ਤਾਂ ਪਏ ਆ, ਜੇ ਆਪਾਂ ਨੂੰ ਜੇ ਮੈਂ ਕਿਹਾ ਦੂਜੀ ਪਾਉਣੀ ਪਈ ਨਾ।
ਸਿਰਕੀ ਕਰਨੇ ਕੋਲੇ ਤਾਂ ਆਪਣੇ।
ਆਪਣੇ ਕੋਲੇ ਉਹ ਸਲੇਟਾਂ ਵੀ ਉਹੋ ਜਿਹੀਆਂ।
ਸਲੇਟਾਂ ਡਬਲ ਸਟੋਰੀ ਨਹੀਂ ਪੈਣੀ ਫਿਰ ਫਿਰ ਬਾਲਿਆਂ ਨਹੀਂ ਡਬਲ
ਉਹ ਤੇ ਮਾੜੀ ਜਿਹੀ ਕੱਚੀ ਜਿਹੀ ਮਿੱਟੀ ਲਾ ਕੇ ਕਰਦਾ ਮੈਂ।
ਹਾਂ।
ਨਾਲੇ ਸਾਥ ਠੰਡੀ ਰਹੂਗੀ ਉਹ।
ਕੁੱਕੜ ਕਿੰਨੇ ਆ? ਕਿੰਨੇ ਕੁੱਕੜ ਆ?
ਵੀਹ ਪੱਚੀ ਦਾ
ਵਾਧੂ, ਇੱਕ ਖੁੱਡੇ ਬਣਾ ਲਓ, ਇੱਕ ਹੀ ਬਹੁਤ ਆ, ਉੱਪਰ ਦੀ ਲੋੜ ਹੀ ਨਹੀਂ।
ਯਾਰ ਉਹ ਤਾਂ ਗਾਂ ਫਿਊਚਰ
ਗਾਂ ਗਾ ਇੱਥੇ ਦੂਜਾ।
ਯਾਰ ਇੱਕ ਬੰਨੇ ਬਸ ਉਹ ਜਾਲੀ ਲਾ ਦੀ, ਉਹ ਵਾਲੀ ਪਈ ਆਪਣੇ ਕੋ।
ਉਹ ਜਾਲੀ ਜੇ ਧੌਣਾ ਨਾ ਦੀਆਂ ਮੜ ਵਢਾਉਣੀਆਂ। ਬਿੱਲੀ ਆਵੇ ਜਾਣ ਕੇ ਤੇ ਫੜ ਕੇ ਧੌਣਾ ਬਾਹਰ ਲਾ ਲਾ ਕੇ ਤੇ ਸਵੇਰ ਨੂੰ ਵੇਖ ਲਿਓ ਜੇ।
ਕਿਉਂ ਹੈ ਕਰਦਾ ਹੁੰਦਾ ਸਨੌਰਾ ਯਾਰ? ਹੈ ਕਿਉਂ ਕਰਦਾ ਹੁੰਦਾ?
ਬਿੱਲੀ ਬਿੱਲੀ ਨੂੰ ਤਾਂ
ਸਨੌਰਾ ਨਾ ਕਰਿਆ ਕਰ।
ਆਹੋ।
ਮਾਰ ਦਿੰਦੇ ਉਹ ਲੱਗੇ ਹੁੰਦੀ ਜਾਲੀ।
ਇਹਨ ਲਾ ਤੇ ਨਾ ਹੁਣ ਕੱਢ ਬਾਹਰ। ਨਹੀਂ ਓਏ,
ਨਹੀਂ ਗੋਪੀ, ਉਹਨਾਂ ਨੇ ਮਾੜੀ ਜਿਹੀ ਧੌਣ ਕੱਢਣੀ ਬਾਹਰ, ਬਿੱਲੀ ਨੇ ਉਹਦੇ ਬੜੋਚ ਲੈਣੀ ਆ।
ਨਾ ਸਨੋਵਰ ਇਹ ਕਰਿਆ ਕਰ ਯਾਰ।
ਤੇ ਸਵੇਰ ਨੂੰ ਮੁੜ ਕੇ ਖਾਣ ਨੂੰ ਉੱਥੇ ਇਕੱਠੇ ਹੋ ਜਾਓਗੀ। ਉਹ ਦੂਜਾ ਲਿਆਉਣੀਆਂ ਮੁਰਗੀਆਂ ਪਾਈਆਂ ਪਈਆਂ ਉਹਨੇ ਮੁਰਗਿਆਂ ਨੂੰ।
ਓਹ ਸਲੋਵਰ ਨੇ ਕਹਿਣਾ, ਇਹ ਲੈ ਕਹਿਣਾ
ਮੈਂ ਦੱਸਦਾ
ਸਾਹ ਕੀ ਲਵਾਂ ਮੈਂ,
ਰਾਤ
ਜਿਹੜੀ ਮੋਟੀ ਜਾਲੀ ਲੈ ਕੇ
ਜਦੋਂ ਮੈਨੂੰ ਪਤਾ ਵਾ ਵੀ ਐ ਹੋ ਜਾਂਦਾ ਵਾ।
ਰਾਤ ਮਰੋੜਤੀ।
ਆ ਜਾਲੀ ਲਾ ਕੇ ਨਾ ਉੱਪਰ ਦੂਜੀ ਜਾਲੀ ਬਰੀਕ ਵਾਲੀ, ਠੀਕ ਆ?
ਇਹ ਵੀ ਹਾਂ, ਅਸੀਂ ਸੋਚਿਆ ਵੀ ਜਿਹੜੀ ਛਾਣੀ ਨਾਲ ਨਾ।
ਸਨੋਵਰ ਓਏ,
ਹਾਂ, ਇਹ ਲਾ ਕੇ ਛਾਨੇ ਦੇ ਖੋਲ ਹੁੰਦੀ ਜਿਹੜੀ ਉਹਦੇ ਨਾਲ ਦੀ ਇੱਕ ਆਉਂਦੀ ਗੋਲ ਗੋਲ ਦੀ, ਉਹ ਲਾ ਲਈ ਉੱਪਰ ਇਹਦੇ, ਕੋਈ ਚੱਕਰ ਨਹੀਂ।
ਸਨੋਵਰ ਸਿਆਲਾਂ ਜਦੋਂ ਮੀਟ ਖਾਣ ਦਾ ਜੀ ਕਰੇ, ਓਹੋ ਇਹਦੀ ਤਾਂ ਬਿੱਲੀ ਧੌਣ ਮਰੋੜ ਗਈ,
ਆਵੇ ਬਿੱਲੀ ਧੌਣ ਮਰੋੜ ਕੇ ਚੱਲ।
ਮੈਂ ਕਹਿੰਦਾ ਵਾ ਲਿਆਉਣੇ ਆ ਮਗਰੋਂ
ਇਹਦੀ ਤਾਂ ਬਿੱਲੀ ਧੌਣ ਮਰੋੜ ਗਈ। ਕਿਹਾ ਵੇਸਟ ਜ਼ਰੂਰ ਕਰਨੀ।
ਆਹ ਤੇ ਬਿੱਲੀ ਨੂੰ ਤਾਂ ਪਹਿਲਾਂ ਮੁਸ਼ਕ ਆ ਜਾਣਾ ਵਾ।
ਚੰਗੇ ਪਲੇ ਆ ਤੇ ਆਪਾਂ ਨਿਬੇੜ ਦੇ ਕੰਮ, ਉਹਨਾਂ ਖੁੱਡਾ ਮਾਰ ਰਹੀ ਸੀ।
ਹਾਂ, ਐਵੇਂ ਬਹਾਨੇ ਆਨੇ ਹੀ, ਭਾਵੇਂ ਉੱਧਰ ਕੰਮ ਲੱਗਾ ਹੋਵੇ ਕੋਈ, ਜੇ ਇੱਧਰ ਨੂੰ ਆਣ ਕੇ ਧੌਣ ਮਰੋੜ ਕੇ ਇੱਕ ਰੱਖਿਆ ਹੋਵੇ।
ਆਹੋ
ਓਏ, ਉਹ ਤੁਹਾਡਾ ਕੁੱਕੜ ਕੁੱਕੜੀ ਮਰ ਗਿਆ ਓਏ, ਆ ਜਾ ਚੱਲ ਗਏ ਉਹਦੇ ਹੁੰਦੇ।
ਪਰ ਆਂਡੇ ਖਾਇਓ, ਵੱਡੇ ਹੋਣਾ ਪਰ।
ਪਰ ਬਿੱਲੀ ਪਹਿਲਾਂ ਮਰੋੜ ਜਿਆ ਕਰੂਗੀ।
ਤੇ ਬਿੱਲੀ ਉਹ ਵੀ ਜੀਵ ਜੰਤੂ ਬਣਾਏ, ਖਾਣ ਨੂੰ ਬਣਾਇਆ, ਪਰ ਆਪ ਨਾ ਖਾਇਓ ਤੁਸੀਂ, ਕਿਉਂਕਿ ਉਹ ਵੀ ਜੀਵ ਜਾਨ ਹੁੰਦੀ ਉਹਨਾਂ 'ਚ।
ਅੱਛਾ ਹਾਂ,
ਤੇ ਜਿਹੜਾ ਉੱਥੋਂ ਲੈ ਕੇ ਆਉਂਦੇ ਉਹ ਜਾਨ ਨਹੀਂ ਹੁੰਦੀ।
ਆਪਾਂ ਤਾਂ ਨਹੀਂ ਖਾਂਦੇ
ਕਿਉਂ ਨਹੀਂ ਖਾਂਦੇ?
ਜਮਾਂ ਹੀ ਨਹੀਂ।
ਸਾਕੜੀ ਆ ਆਪਦੇ ਮੂੰਹ ਨਾਲ ਵੱਡੇ ਲੈਗ ਪੀਸ ਖਾਦਾ ਹੀ ਏ।
ਆਂਡੇ ਖਾ ਲਈਦੇ ਜਾਂ ਆਮਲੇਟ।
ਵੇ ਤੂੰ
ਤੇ ਉਹ ਕੀ ਹੁੰਦੇ ਆ?
ਉਹ ਕਿਹੜਾ ਵੱਢ ਕੇ ਆਂਡਾ ਵਿੱਚੋਂ ਕੱਢੀ ਦਾ ਰਾਤ ਹੁੰਦੀ।
ਤੁਹਾਡਾ ਬੜਾ ਜੇ
ਆਹੋ, ਉਹ ਕਾਹਦੇ ਹੁੰਦੇ ਆ?
ਉਹ ਵੀ ਬੱਚੇ ਹੁੰਦੇ ਨਾ ਆਂਡੇ ਵੀ।
ਆਹੋ, ਉਹਨਾਂ ਦੇ ਗਾਹ ਬੱਚੇ ਬਣਨੇ ਆ ਨਾ,
ਇੰਨਾ ਨਹੀਂ ਚੱਲ ਜਾਂਦਾ।
ਕੋਨੀ ਯਾਰ,
ਬ੍ਰਿਲਰਾਂ ਦੇ ਬੱਚੇ ਨਹੀਂ ਬਣਦੇ ਹੁੰਦੇ, ਬ੍ਰਿਲਰ ਜਿਹੜੇ ਮੈਂ ਉਹ ਖਾਣੇ, ਦੇਸੀ ਨਹੀਂ ਮੈਂ ਖਾਣੇ ਨਹੀਂ।
ਇਹ ਬਹੁਤ ਵੱਡਾ ਮੁੱਦਾ ਏ, ਟੌਪਿਕ ਬਹੁਤ ਵੱਡਾ ਏ,
ਤੇ ਬਲੈਲਰਾਂ ਦੇ ਵੀ ਬੱਚੇ ਬਣਦੇ ਆ।
ਉਹ ਵਾਕਈ ਗੱਲ ਨਹੀਂ ਸਮਝ ਲੱਗਦੀ ਨਾ, ਕੀ ਹਿਸਾਬ ਆ ਯਾਰ ਇਹ।
ਬਹੁਤ ਵੱਡਾ ਟੌਪਿਕ ਏ।
ਬਾਅਦ ਚੋਂ ਬਹਿ ਕੇ ਕਰਾਂ ਡਿਸਕਸ਼ਨ, ਸਰਪੰਚ ਬੁਲਾਉਂਦੇ ਆ।
ਹਾਂ, ਆਪਾਂ ਲੈ ਕੇ ਚੱਲੀਏ ਉਹਨੂੰ।
ਚੱਲ
ਇਹਨਾਂ ਦੇ ਵੀ ਵਿਆਹ ਦੀ ਸ਼ਾਪਿੰਗ ਕਰ ਲਈਏ, ਇਹਨਾਂ ਦੇ ਵੀ ਵਿਆਹ ਦੀ ਸ਼ਾਪਿੰਗ ਕਰ ਲਈਏ।
ਹੈਂ ਕਰਾਂਗੇ, ਬਾਅਦ ਚੋਂ ਕਰਾਂਗੇ ਵਿਆਹ ਦੀ ਸ਼ਾਪਿੰਗ, ਜਾਂ ਆਪਾਂ ਆਪਦੀ ਤਾਂ ਕਰ ਲਈਏ ਪਹਿਲਾਂ।
ਹੂੰ ਨਹੀਂ, ਇਹਨਾਂ ਦੇ ਕੱਪੜੇ ਕੁੱਪੜੇ ਆਏ, ਮੈਨੂੰ ਦੱਸਿਆ ਵਾਵਾ ਕੋ ਸਮਾਨ ਸਮੂਨ ਆਇਆ ਇਹਨਾਂ ਦਾ।
ਤੇਰੇ ਲਈ ਆ ਸਹੀ ਸਰਾਣਾ, ਤੇਰੇ ਲਈ ਸਹੀ ਹੈ ਵੀ।
ਆਹੋ, ਤੇਰੇ ਲਈ ਵੀ ਆ ਲੈ ਜਾ, ਇਹ ਨੀ ਕੋ ਕਹਿੰਦੀ, ਲੈ ਜਾ ਲੈ ਜਾ, ਇਹ ਨੀ ਕੋ ਕਹਿੰਦੀ।
ਥੱਲੇ ਲਾਇਆ ਕਿਹੜਾ ਸ਼ੇਰ ਆ ਜਿਹੜਾ ਦਸ ਹਜ਼ਾਰ ਨੇ ਭੇਜਣਾ।
ਆਹੋ, ਇੱਥੋਂ ਲੈ ਜਾਂਦੇ ਹੁੰਦੇ ਅਸੀਂ ਸਮਾਨ ਤੇ ਇਹਨਾਂ ਤੋਂ ਮੈਂ ਟ੍ਰਿਮਿੰਗ ਕਰਾਉਣਾ ਹੁੰਦਾ।
Harry pet shop
Harry pet shop Moga, Prem Nagar Moga. ਆ ਵੇਖ ਲੋ,
ਹਾਂ, ਇੱਥੇ ਆ ਓਏ, ਇੱਥੇ ਆ ਮੇਰੇ
ਐ ਆ ਗਜਾਇਆ ਹੋਇਆ ਈ, ਐ ਗਿੱਜਿਆ ਈ
ਪੂਰਾ ਫਰੈਂਡਲੀ ਹੈ ਨਾ।
ਤੇ ਬਹਿ ਜਾ, ਬੈਠ ਜਾ, ਬੈਠ ਜਾ, ਹੈਲੋ ਕਰ।
ਫਰੈਂਡਲੀ। ਐ ਇੱਥੇ ਰੱਖ, ਨਾਲ ਹੀ ਪੰਜਾ। ਇਹ ਗੁਰੂਆ ਉਦਣ ਬਾਈ ਨੇ ਨਾ ਕਿਤੇ ਚਾਂ ਚੱਕ ਇਹਨੂੰ ਦੂਜਾ ਬਾਈ ਕਹਿੰਦਾ ਮੈਂ ਮਿਲਾਉਣਾ ਤੈਨੂੰ ਡੌਗ ਨੂੰ।
ਹਾਂ ਹਾਂ, ਸੁੱਤਾ ਪਿਆ, ਉੱਠ ਕੇ ਆਇਆ।
ਇਹ ਗੁਰੂਆ ਇਧਰੋਂ ਆਇਆ ਮੇਰੇ ਤਰ੍ਹਾਂ ਕੱਢ ਤੇ ਮੈਂ ਕਿਹਾ ਤੁਹਾਡੀ ਭਲਾ ਐਡਾ ਡੌਗ
ਸਾਲਾ ਅੱਖਾਂ ਵੀ ਕਿਵੇਂ ਸੁਜਾਈਆਂ ਨੇ।
ਕਹਿੰਦੇ ਆ ਖਤਰਨਾਕ, ਪਰ ਫਰੈਂਡਲੀ ਆ।
ਹੈ ਫਰੈਂਡਲੀ ਹੈ।
ਆਪਣੇ ਐ ਬਹਾਨਾ ਹੀ ਹੋਣਾ।
ਹਾਂ, ਤੇਰੇ ਵਾਲੇ ਆਇਆ ਬੰਨਾ ਸੀ। ਚਲੋ ਕੋਈ ਨਹੀਂ,
ਵਿਖਾਇਆ ਮੇਰੇ ਨੂੰ, ਉਦੋਂ ਵਿਖਾਇਆ ਸੀ ਉਹਨੂੰ।
ਸਿਆਣਾ ਬੜਾ, ਜਮਾ ਨਹੀਂ ਤੰਗ ਕਰਦਾ।
ਇਹ ਸਿਆਣਾ ਬਹੁਤ ਆ ਗਿਆ।
ਆਵੇ ਸਾਰਿਆਂ ਨਾਲ ਫਰੈਂਡਲੀ ਰਹਿੰਦੇ ਵੇਲਾ ਨਹੀਂ ਤੇ।
ਹੋ ਰਿਹਾ।
ਟਿੱਡੀਏ ਆ ਇਹ ਉਹਦੀ ਮਾਂ ਨਾ ਜਿਹੜਾ ਉਹ ਆਇਆ ਸੀ, ਰਿਜ਼ਲਟ ਬੜਾ ਸੋਹਣਾ ਦਿੱਤਾ ਨਹੀਂ ਕਮਲੀਏ ਜੀ ਤੂੰ
ਆ ਜਾ। ਹਾਂ, ਇਹਦੀ ਮਾਂ। ਹਾਂ ਹਾਂ ਹਾਂ, ਬੈਠ ਜਾ, ਬੈਠ ਜਾ, ਬੈਠ ਜਾ, ਬੈਠ ਜਾ। ਹੈਲੋ ਕਰ। ਇਹ ਸਿਆਣੀ ਹੈ, ਇਹ ਤਾਂ ਬਹੁਤ ਸਿਆਣੀ ਹੈ, ਇਹ ਤਾਂ ਬਹੁਤ ਸਿਆਣੀ।
ਗੁਰਗਾ। ਹਾਂ, ਇਹ ਮੈਨੂੰ ਬਾਈ ਨੇ ਉਦੋਂ ਵੀ ਦੱਸਿਆ, ਕਹਿੰਦਾ ਇਹਨੂੰ ਜਿਵੇਂ ਮਰਜ਼ੀ ਹੱਥ ਪੱਲਾ ਫੇਰ ਲੋ, ਇਹ ਨਹੀਂ ਕਹਿੰਦੀ ਕੋ ਤੇ ਪਰ ਉਹਦਾ ਕੋਈ ਤਵਾਰ ਨਹੀਂ, ਉਹ ਕਈ ਵਾਰੀ ਦੰਦੀ ਮਾਰ ਵੀ ਜਾਂਦਾ।
ਇਹ ਨਹੀਂ ਕੁਛ ਕਹਿੰਦੀ ਨਾ। ਆ ਜਾ ਡਾਬੂ, ਆ ਜਾ।
ਆਹ ਲੈ ਇਹ ਸ਼ਾਹ ਜੀ, ਪਹਿਲਾਂ ਤਾਂ ਸਾਨੂੰ ਆਹ ਜਿਹੜੀਆਂ ਚੀਜ਼ਾਂ ਆਹ ਸਰਦੀਆਂ ਦਾ ਜਿਹੜਾ ਡੌਗ ਦੇ ਰਹਿਣ ਵਾਸਤੇ
ਵੱਡਾ ਹੀ ਚੰਗਾ।
ਹਾਂਜੀ
ਇਹ, ਪਰ ਬਈ ਸਾਡੇ ਜਾਨਵਰਾਂ ਵਾਸਤੇ ਮੈਂ ਤੈਨੂੰ ਸਹੀ ਦੱਸਾਂ ਬਈ ਆਹ ਲੱਗਿਆ ਸੀ ਇੱਕ ਇਹਦੇ ਨਾਲ ਦਾ।
ਹਾਂਜੀ।
ਸਾਡੇ ਡੌਗ ਨਾ ਯਾਰ ਦੰਦੀਆਂ ਬਹੁਤ ਵੱਢਦੇ, ਥੱਲੇ ਰੱਖਦੇ ਨਹੀਂ, ਇਹ ਬੜੀ ਸਮੱਸਿਆ ਆਉਂਦੀ ਸਾਨੂੰ। ਕੋਈ ਇਹ ਤੋਂ ਵਧੀਆ ਮਤਲਬ ਚੀਜ਼ ਆ ਹਾਰਡ ਹੈਗੀ ਜਿੱਤੇ ਰਹਿ ਸਕਦੇ?
ਨਹੀਂ ਨਹੀਂ, ਉਹ ਤਾਂ ਦੇਖੋ ਡੌਗ ਦਾ ਨੇਚਰ ਆ ਵੀ ਉਹਨੇ ਥੋੜਾ ਬਹੁਤਾ ਕਰਨਾ ਹੀ ਕਰਨਾ, ਪਰ ਜ਼ਿਆਦਾਤਰ ਨਹੀਂ ਕਰਦੇ।
ਹਾਂ, ਉਹ ਕਰਦਾ ਭਰਾਵਾ।
ਜਦੋਂ ਉਹਨੂੰ ਪਤਾ ਲੱਗਦਾ ਨਾ ਡੌਗ ਨੂੰ ਕਿ ਹਾਂ ਵੀ ਮੈਂ ਨਿੱਘਾ ਫੀਲ ਕਰਦਾ, ਹਾਂ ਕੰਫਰਟ, ਜਦੋਂ ਆਪਦੇ ਡੌਗ ਕੰਫਰਟ 'ਚ ਆ ਜਾਂਦਾ ਫਿਰ ਨਹੀਂ ਪਾੜਦਾ, ਫਿਰ ਉਹਨੂੰ ਪਤਾ ਲੱਗ ਜਾਂਦਾ।
ਹਾਂ ਹਾਂ, ਵੀ ਮੈਂ ਵਧੀਆ, ਮੇਰੀ ਕੰਫਰਟੇਬਲ ਆ। ਆਹ ਸ਼ਾਹ ਜੀ ਉੱਤੇ ਆਓ ਕੀ ਉਹ ਚਿੜੀਆਂ ਦਾ ਕਿ ਕਬੂਤਰਾਂ ਦਾ ਜੁਗਾੜ ਸ਼ਾਹ ਜੀ?
ਉਹ ਕਬੂਤਰਾਂ ਦੇ ਵੀ ਪਏ ਆਪਣੇ ਕੋਲ, ਰਾਉਂਡ ਆ ਕਬੂਤਰਾਂ ਦੇ ਆਈ, ਸਾਰਿਆਂ ਦੇ ਹੀ ਆ ਬੇਸਿਕਲੀ,
ਤੋਤੇ, ਚਿੜੀਆਂ, ਕਬੂਤਰ ਸਾਰਿਆਂ ਦੀ ਆ ਮੋਸਟਲੀ ਗੱਲ।
ਆ ਵੇ ਸੱਚ ਸ਼ਾਹ ਹੋਣਾ ਕੋ ਸੱਚ A to Z ਹੀ ਜਾਨਵਰਾਂ ਦਾ ਸਮਾਨ ਮਿਲ ਜਾਂਦਾ। ਜਿਵੇਂ ਜਿਹੜੇ ਵੀ ਬੰਦਿਆਂ ਨੂੰ ਪੈਟ ਦਾ ਸ਼ੌਂਕ ਆ, ਜਿਵੇਂ ਕਈਆਂ ਨੂੰ ਕਬੂਤਰਾਂ ਦਾ ਸ਼ੌਂਕ ਆ, ਕਈਆਂ ਨੂੰ ਮੱਛੀਆਂ ਦਾ ਸ਼ੌਂਕ ਆ, ਕਈਆਂ ਬੰਦਿਆਂ ਨੂੰ ਜਿਵੇਂ ਹੋਰ ਅਦਰ ਜਿਵੇਂ ਚੀਜ਼ਾਂ, ਜਿਵੇਂ ਚੂਹਿਆਂ ਦਾ ਸ਼ੌਂਕ ਹੁੰਦਾ ਕਈਆਂ ਨੂੰ, ਬੜੇ ਖਰਗੋਸ਼ਾਂ ਦਾ ਨਾ ਸ਼ਾਹ ਜੀ, ਅੱਡੋ ਅੱਡ ਸਾਰੇ ਚੀਜ਼ਾਂ ਦਾ ਜਿਵੇਂ ਸ਼ੌਂਕ ਆ।
ਸਾਰਾ ਕੁਝ ਹੀ ਹੈ।
ਪਰ ਮੈਂ ਆਪਾਂ ਜਿਹੜੀ ਸ਼ਾਪਿੰਗ ਕਰਨੀ ਆਪਾਂ ਉਹ ਵਿਖਾ ਸਕਦੇ ਜਿਹੜੀ ਗੱਲ ਆ।
ਕੋਈ ਨਹੀਂ। ਨਹੀਂ ਉਹ ਜਾਏ ਨਾ ਬਰਡ ਦੇ ਜਿਹੜੇ ਕੇਜ ਆ ਉਹ ਵੱਡੇ ਵੀ ਮਿਲਦੇ ਆ, ਸਾਰੇ ਹੀ ਆ, ਸਾਰੇ ਸਾਈਜ਼ ਹੈਗੇ ਆ, A to Z size ਆ।
ਹਾਂ ਹਾਂ, ਵੱਡੇ ਵੀ ਮਿਲ A to Z size available. ਤੇ ਉਹ ਝੌਂਪੜੀਆਂ ਹੀ ਆ ਸ਼ਾਹ ਜੀ, ਕਿਵੇਂ ਉਹ ਜਿਹੜੀਆਂ?
ਜਿਹੜੇ ਉਹ ਆਹੀ ਆ ਜੀ ਵਿੰਟਰ ਸਟੱਫ ਹੀ ਆ ਡੌਗ ਦਾ ਨਾ, ਜਿੱਦਾਂ ਜਿਵੇਂ ਬਿੱਲੀ, ਬਿਲਕੁਲ ਬਿਲਕੁਲ ਬਿਲਕੁਲ, ਉਹ ਬਿੱਲੀ, ਉਹ ਉਹਨੂੰ ਟਰੀ ਕਹਿੰਦੇ ਆ ਜੀ, ਕੈਟ ਟਰੀ ਹੁੰਦਾ ਉਹ।
ਅੱਛਾ, ਇਹ ਵਿੰਟਰ ਬਿੱਲੀਆਂ ਦਾ ਵੀ ਹੈ ਨਾ ਸ਼ਾਹ ਜੀ, ਉਹ ਬਿੱਲੀਆਂ ਨੂੰ ਬਹੁਤ ਪਸੰਦ ਆ ਉਹ ਜਿਹੜਾ ਗੋਲ ਚੱਕਰ ਜਿਹਾ ਰਹਿਣ ਵਾਲਾ ਕੈਟਰੀ।
ਹਾਂਜੀ ਹਾਂਜੀ।
ਠੀਕ ਠੀਕ। ਤੇ ਖੇਡਣ ਨੂੰ ਸ਼ਾਹੀ ਸਮਾਨ ਵੈਸੇ ਵਾਹਵਾ ਹੀ ਆ ਸਮਾਨ ਤੁਹਾਡੇ ਕੋਲ ਖੇਡਣ ਨੂੰ ਬਈ ਜਾਣ ਵਾਸਤੇ।
ਖੇਡਣ ਨੂੰ ਭਾਜੀ ਆਹ ਦੇਖੋ,
ਉਹ ਲੈ ਮੇਨ ਚੀਜ਼ ਤਾਂ ਆਹ ਮਿਲ ਗਈ ਆਪਾਂ ਨੂੰ, ਇਹ ਪਾਵਾਂਗੇ ਸਿਆਲਾਂ ਯਾਰ ਕਿ ਆਪਣੇ ਵਿਆਹ, ਇਹ ਆਪਾਂ ਪਾਵਾਂਗੇ ਤੇ ਜੇ ਸਵੀਟੀ ਹੋਣਾ ਦੇ ਤੇ ਸਾਰਿਆਂ ਦੇ।
ਇਹ ਇਹ ਡੌਗ ਦੇ ਸ਼ੂ ਆ ਇਹ।
ਬਹੁਤ ਹੀ ਕੁਝ ਪਿਆ ਮੈਂ ਕਿਹਾ।
ਤੁਸੀਂ ਆਹ ਲਓ, ਕੈਨਵਸ ਪਏ ਉਹਦੇ ਪਿੱਛੇ, ਆਹ ਵਾਲਾ ਖੋਲੋ ਜੀ, ਉਹ ਵਾਲਾ।
ਆਹ ਵਾਲਾ।
ਹਾਂ ਅੱਜ ਆਪ ਕੋਈ ਨਹੀਂ, ਕੱਢ ਲਓ ਏਦਾਂ ਹੀ। ਉਹ ਦੇਖੋ ਕਿੱਡਾ ਸੋਹਣਾ ਆਰਟੀਕਲ ਹੈ,
ਅੱਛਾ, ਓ ਵਾਹ, ਬੇਬੀ ਪਿੰਕ ਓਏ ਆਵੇ ਓਏ, ਕਿੰਨੀਆਂ ਵੈਰਾਈਟੀ ਪਈ ਗੁਰੂਆ ਬਾਈ ਹੋਣਾ ਕੋਲ।
ਬਹੁਤ ਸੋਹਣੇ ਆਰਟੀਕਲ ਆ ਇਹ
ਲੈ
ਅਬੋ ਬੂਟ
ਡੌਗ ਦੇ, ਬਹੁਤ ਸੋਹਣੇ ਆਰਟੀਕਲ ਹੈ।
ਬੂਟ
ਆ ਆ ਚੀਜ਼ ਵੇਖ ਯਾਰ,
ਕਿੱਡੀ ਘੈਂਟ ਚੀਜ਼ਾਂ।
ਕੀ ਬਾਤ ਹੈ ਯਾਰ।
ਨਹੀਂ ਆ ਇਸ਼ਕਾ ਚੀਜ਼ਾਂ ਆ ਵੀ ਆਪਾਂ ਬਾਏ ਕਰਾਂਗੇ ਥੋੜੀਆਂ ਜਿਹੀਆਂ, ਕਿਉਂਕਿ ਬਾਈ ਆਪਣੇ ਤੁਹਾਨੂੰ ਪਤਾ ਵਿਆਹ ਆਉਣ ਵਾਲਾ ਵੀ ਆ ਹੀ ਮਾੜਾ ਮਾੜਾ।
ਕੋਈ ਚੱਕਰ ਨਹੀਂ, ਉਹਨੂੰ ਆਪਾਂ ਸਰਬਾਲਾ ਬਣਾ ਕੇ ਭੇਜਾਂਗੇ।
ਹਾਂ, ਸਰਬਾਲੇ ਬਣ ਜਾਣੇ ਸਾਰੇ ਹੀ। ਆਪਣੇ ਕੋਲ ਪੰਜ ਡੌਗ ਆ, ਪੰਜਾਂ ਡੌਗ ਆਹ ਦਾ ਖਿਡੌਣੇ ਆ ਗਏ ਸ਼ਾਹ ਜੀ ਹਨਾ, ਬੜੀ ਅਸੈਸਰੀ ਸ਼ਾਹ ਜੀ ਖਿਡੌਣੇ ਵਾਲੀ ਵੀ ਬਾਈ
ਇਹ ਸਾਰੇ ਟੋਏ ਆ। ਹਾਂਜੀ, ਉਹ ਇਹਦੇ 'ਚ ਵੀ ਇਹਦੇ 'ਚ ਵੀ ਆਇਆ ਨਾ ਜੀ, ਕੋਈ ਡੌਗ ਹਾਰਡ ਮੰਗਦਾ, ਕੋਈ ਸੌਫਟ ਚਾਹੀਦਾ, ਉਹਦੇ ਅਕੋਰਡਿੰਗ।
ਸੌਫਟ। ਹਾਂ, ਆਹ ਸ਼ਾਹ ਜੀ ਕੀ ਸ਼ਾਹ ਜੀ?
ਇਹ ਸਾਰੇ ਬਰਡ ਦੀ ਐਕਸੈਸਰੀ ਆ, ਜਿੱਦਾਂ ਪਿੰਜਰਿਆਂ 'ਚ ਡੌਗ, ਜਿਵੇਂ ਪਿੰਜਰਿਆਂ ਦੇ ਵਿੱਚ ਪੈਰਟ ਆ, ਮਕਾਓ
ਚਿੜੀਆਂ ਚੁੜੀਆਂ
ਹਾਂ ਹਾਂ, ਠੀਕ ਠੀਕ ਠੀਕ।
ਹੋ ਗਿਆ, ਉਹ ਖੇਲਣ ਨੂੰ ਮੰਗਦੇ ਆ ਝੂਲੇ ਵਗੈਰਾ।
ਬਾਈ ਹੋਣਾ ਕੋ ਬਾਈ ਖਾਣ ਲਈ ਵੀ ਵੈਰਾਈਟੀਆਂ ਪੂਰੀਆਂ A to Z।
Dog ਦੀਆਂ, ਕੈਟ ਦੀਆਂ, ਸਭ ਦੀਆਂ।
ਹਾਂ, ਡੌਗ ਦੀਆਂ, ਇਸੇ ਕੈਟ ਦੀਆਂ, ਡੌਗ ਦੀਆਂ ਵੀ ਜਿਹੜੀਆਂ ਬਿਸਕੁਟ ਟਾਈਪ ਜਿਵੇਂ ਅਦਰ ਅਸੈਸਰੀ ਆ ਵੇਖੋ, ਬੈਲਟਾਂ ਵਗੈਰਾ ਬੜੀਆਂ ਘੈਂਟ ਡੌਗ ਦੀਆਂ, ਜਾਂ ਆ ਦੂਜੇ ਆ ਚੈਸਟ ਵਾਲੇ ਆ ਨਾ ਸ਼ਾਹ ਜੀ, ਇਹ ਸਾਰੇ ਚੈਸਟ ਵਾਲੇ, ਦੂਜੇ ਵੀ ਆ ਮੂੰਹ ਤੇ ਚੜਾਉਣ ਵਾਲੇ ਵੀ ਆ, ਪਟੇ ਪੁਟੇ ਵੀ ਬੜੇ ਬਈ ਡਿਜ਼ਾਈਨ ਵਾਲੇ।
ਹਾਂਜੀ, ਇਹ ਹਾਂ ਇਹ ਚੈਸਟ, ਇਹ ਇਹ ਸਵੀਮਿੰਗ ਬਾਡੀ ਬੈਲਟ। ਹਾਂਜੀ ਹਾਂਜੀ,
ਮੈਂ ਨਾ ਬਹੁਤ ਕੁਝ ਪਿਆ ਯਾਰ।
ਕਿਆ ਇਹ ਬਾਤ, ਵੈਰਾਈਟੀ ਬਹੁਤ ਘੈਂਟ ਘੈਂਟ ਪਈ ਆ। ਫਿਰ ਇੱਕ ਹੋਰ ਚੀਜ਼ ਤੁਹਾਨੂੰ ਮੈਂ ਦੱਸਦਾ, ਡੌਗ ਨੂੰ ਨਾ ਜਿਵੇਂ ਆਪਾਂ ਜਾਨਵਰ ਰੱਖ ਲੈਨੇ ਬਿੱਲੀ ਜਾਂ ਡੌਗ, ਉਹਨਾਂ ਨੂੰ ਨਾ ਜਿਵੇਂ ਸਾਫ਼ ਕਰਨ ਦੀ ਬਹੁਤ ਪ੍ਰੋਬਲਮ ਆਉਂਦੀ, ਉਹ ਵੀ ਬੜੇ ਤਰ੍ਹਾਂ ਦੇ ਬਾਈ ਉਹਨਾਂ ਕੋਲ ਬੁਰਸ਼ ਆ, ਆ ਵਾਸ਼ ਕਰਨ ਵਾਸਤੇ ਆ, ਗਲਵਜ਼ ਆ ਵਗੈਰਾ ਆ, ਨਾਖੂਨ ਕੱਟਣ ਵਾਸਤੇ ਨੇਲ ਕਟਰ ਵਗੈਰਾ, ਕਿੰਨਾ ਕੁਝ ਅਸੈਸਰੀ ਆ।
ਬਰਸ਼ਸ ਵਗੈਰਾ। ਹਾਂਜੀ,
ਆਹ ਕਾਹਦੇ ਕੰਮ ਆਉਂਦਾ ਸ਼ਾਹ ਜੀ?
ਇਹ ਪਾਣੀ ਦੀ ਬੋਤਲ ਹੈ ਜੀ। ਇਹ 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 ਪਿੰਜਰੇ ਦੇ ਬਾਹਰ ਲੱਗ ਜਾਂਦੀ ਆ।
ਇਹ ਕਿਹਦੇ ਕੰਮ ਆਉਂਦੀ?
ਜਿਹੜੀ ਆਹ ਚੀਜ਼ ਆ ਇਹ ਪਿੰਜਰੇ ਦੇ ਅੰਦਰ ਰਹਿੰਦੀ ਆ।
ਹਾਂ ਹਾਂ, ਠੀਕ ਹੈ ਜੀ।
ਉਹ ਫਿਰ ਇਹ ਜੀਭ ਨਾਲ ਪਾਣੀ ਪੀਂਦੇ ਆ, ਉਹ ਉੱਦਾਂ ਉਹਨਾਂ ਪਾਣੀ ਬਾਹਰ ਆਉਂਦਾ ਰਹਿੰਦਾ, ਪਾਣੀ ਸਾਫ਼ ਸੁਥਰਾ ਰਹਿੰਦਾ ਨਾ।
ਅੱਛਾ, ਇਹ ਵੀ ਬਈ ਹਾਂ, ਤੇ ਨਾਲੇ ਤੁਹਾਡੇ ਜਾਨਵਰ ਨੂੰ ਦੁਬਾਰਾ ਵਾਰ-ਵਾਰ ਪਾਣੀ ਦੇਣ ਦੀ ਵੀ ਟੈਨਸ਼ਨ ਘੱਟ ਜਾਂਦੀ।
ਜੀ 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 ਹਾਂ, ਬਿਲਕੁਲ।
ਬਾਕੀ ਆ ਰੂਫ ਆ ਗਏ ਸ਼ਾਹ ਜੀ, ਹਨਾ?
ਹਾਂਜੀ।
ਇਹ ਮਤਲਬ ਰੱਸੀਆਂ ਆ ਗਈਆਂ ਜਿਹੜੀਆਂ ਅੱਡ ਅੱਡ ਤਰ੍ਹਾਂ ਦੀਆਂ, ਸੰਗਲ ਵੀ ਲੈ ਸਕਦੇ ਜਿਵੇਂ ਜਿੰਦੇ ਰਿਕੁਆਇਰਮੈਂਟ ਜਿਵੇਂ ਦੀ ਵੀ ਡੌਗ ਦੀ ਹੋਵੇ।
ਹਰ ਤਰ੍ਹਾਂ ਹਰ। ਹਾਂਜੀ ਹਾਂਜੀ।
ਬਾਕੀ ਆ ਆ ਕੇ ਗਲ ਚ ਪਾਉਣ ਲਈ ਚੈਨਾ, ਇਹ ਬਾਹਲੀਆਂ ਘੈਂਟ ਲੱਗਦੀਆਂ ਅੱਜ ਕੱਲ, ਹਨਾ ਬਈ, ਚੈਨਾ ਪੂਣਾ ਪਾਈਆਂ।
ਆਹ ਜਿਹੜੀਆਂ ਚੈਨਲਾਂ ਨਾਲ ਸਪੈਸ਼ਲ ਹੈ ਜੀ ਇਹ। ਆਹ ਇਹ ਜਿਹੜੀਆਂ ਹੈਗੀਆਂ, ਜਿਵੇਂ ਡੌਗ ਸ਼ੋਅ ਨੂੰ ਆਪਾਂ ਡੌਗ ਨੂੰ ਆਪਾਂ ਸ਼ੋਅ ਤੇ ਲੈ ਕੇ ਜਾਂਦੇ ਹਾਂ।
ਅੱਛਾ ਜੀ, ਹਾਂਜੀ ਹਾਂਜੀ, ਸ਼ੋਅ ਵਾਸਤੇ, ਮਤਲਬ ਜਿਹੜੇ ਆਪਣੇ ਜਾਨਵਰ ਸ਼ੋਅ ਵਾਸਤੇ ਲੈ ਕੇ ਜਾਂਦੇ ਆ, ਉਹਨਾਂ ਦੀ ਵੀ ਅਸੈਸਰੀ ਆਲ ਆਪਣੇ ਕੋਲ।
ਉਹ ਬਿਲਕੁਲ ਇਹ। ਹਾਂ, ਆਲ ਆਲ ਸਾਰੀ ਵੈਰਾਈਟੀ ਪੂਰੀ।
ਪਰ ਚਲੋ ਅਸੀਂ ਤਾਂ ਸ਼ੋਅ ਤੇ ਲਿਜਾਣਾ ਨਹੀਂ, ਪਰ ਜਿੰਨਾ ਵੀਰ ਭਰਾਵਾਂ ਨੇ ਲਿਜਾਣਾ ਹੋਵੇ ਬਈ, ਉਹ ਇੱਥੇ ਵਿਜ਼ਿਟ ਕਰਕੇ ਆਪਦੇ ਹੱਥੀਂ ਵੇਖ ਕੇ ਬਾਈ ਉਹਨਾਂ ਕੋਲ ਜਾ ਸਕਦੇ। ਐਡਰੈਸ ਵਗੈਰਾ ਸਾਰਾ ਕੁਝ ਤੁਹਾਨੂੰ ਮੈਂਸ਼ਨ ਅੱਜ ਮੈਂ ਕਰ ਦੇਣਾ, ਸਾਰਾ ਕੁਝ ਦੱਸ ਦੇਣਾ ਤੁਹਾਨੂੰ।
ਹਾਂਜੀ
ਬਾਕੀ ਬਾਈ ਹੁਣਾਂ ਕੋਲ ਇੱਧਰ ਆ ਗਏ ਹੁਣ ਪੈਟਾਗਰੀ ਵਗੈਰਾ ਹਨਾ ਸ਼ਾਇਦ ਜੀ, ਫੀਡ ਵਗੈਰਾ ਦੇ
ਇਹ ਬਿੱਲੀਆਂ ਦੀ
ਹਾਂਜੀ ਹਾਂਜੀ।
ਇਹ ਚ ਫੀਡ ਕਿੰਨੇ ਕਿਹੜੇ ਕਿਹੜੇ ਜਾਨਵਰਾਂ ਦੀ ਆਪਣੇ ਕੋਲ ਅਵੇਲੇਬਲ ਆ?
ਸਾਰਿਆਂ ਦੀ ਹੈ, ਸਾਰਿਆਂ ਦੀ ਹੈ ਸਰ। ਕੈਟ ਦੀ, ਡੌਗ ਦੀ, ਗਿੰਨੀ ਪਿਗ ਹੋ ਗਿਆ, ਪੈਰਟ ਹੋ ਗਿਆ, ਠੀਕ ਹੈ, ਜਿੱਦਾਂ ਟਰਟਲ ਹੋ ਗਿਆ, ਫਿਸ਼ ਹੋ ਗਿਆ,
ਹਾਂਜੀ, ਪੈਰਟ, ਠੀਕ ਠੀਕ। ਅੱਛਾ ਸੱਚੇ ਵੀ ਅੱਜ ਕੱਲ ਬਈ ਲੋਕਾਂ ਨੂੰ ਬੜੇ ਤਰ੍ਹਾਂ ਦੇ ਸ਼ੌਂਕ ਆ, ਟਰਟਲ ਵਗੈਰਾ ਆ।
ਪੋਲਟਰੀ ਵੀ ਆ। ਹੋਰ ਆ।
ਇੱਧਰ ਸੱਚ ਰੂਮ ਕਾਹਲਾ ਸ਼ਾਹ ਜੀ?
ਇਹ ਡੌਗ ਦੇ ਸਰ ਕੱਪੜੇ, ਕੈਟ ਦੇ ਕੱਪੜੇ, ਡੌਗ ਦੇ ਕੱਪੜੇ।
ਉਹ ਆ ਜੇ ਚੀਜ਼ ਘੈਂਟ ਗੁਰੂਆ, ਆ ਲਿਜਾਣੀ ਜੇ ਆ,
ਸਿਰਾ ਯਾਰ।
ਇਹ ਤਾਂ ਇਹ ਤਾਂ ਇਹ ਤਾਂ ਵੈਰਾਈਟੀ ਬਹੁਤ ਆ ਆਪਣੇ ਕੋਲ,
ਇਹ ਕਰਾਂ ਸਿਲੈਕਟ ਵਿੱਚੋਂ। ਬਾਹਲੀ ਵੈਰਾਈਟੀ ਗੁਰੂਆ, ਇਹ ਤਾਂ ਬੰਦਿਆਂ ਨਾਲ ਵੀ ਜ਼ਿਆਦਾ ਕੱਪੜੇ ਰੱਖੀ ਫਿਰਦੇ ਤੁਸੀਂ ਤਾਂ।
ਔਰ ਇਹਦੇ ਰੇਟ ਵੀ ਬਹੁਤ ਬਹੁਤ ਰੀਜ਼ਨੇਬਲ।
ਹਾਂ, ਪ੍ਰਾਈਸ ਸ਼ਾਹ ਜੀ ਜ਼ਰੂਰੀ ਆ ਵੀ ਜੈਨੂਅਨ ਹੀ ਚਾਹੀਦੇ, ਕਿਉਂਕਿ ਹੋਲਸੇਲ ਦਾ ਰੇਟ ਸਾਰਾ ਹੀ
ਹਾਂ, ਸਾਡੇ ਰੇਟ ਹੋਲਸੇਲ ਦੇ ਆ ਨਾ ਜੀ। ਬਿਲਕੁਲ ਬਿਲਕੁਲ, ਕੱਲੀ ਕੱਲੀ ਚੀਜ਼ ਭਾਵੇਂ ਤੁਸੀਂ ਇੱਕ ਪੀਸ ਲਓ, ਭਲਾ ਹਜ਼ਾਰ ਲਓ।
ਆਹ ਕੱਪੜੇ ਕੱਪੜੇ ਵੇ ਸਾਰੇ, ਵੇਖ ਕੁੱਤਿਆਂ ਦੇ, ਬਿੱਲੀਆਂ ਦੇ।
ਗੁਰੂਆ ਸਿਰੇ ਹੀ ਕਰਾਇਆ ਵਿਆਹ ਦੇ।
ਇਹਦੇ ਵੈਰਾਈਟੀ ਬਹੁਤ ਆ ਨਾ ਜੀ।
ਹਾਂ, ਬਾਕੀ ਤੁਸੀਂ ਆਪਦਾ ਬਈ ਆਪ ਘੁੰਮ ਫਿਰ ਕੇ ਵਧੀਆ ਚੀਜ਼ਾਂ ਆਪਦੇ ਲਈ ਜੋ ਪਸੰਦ ਆ ਤੁਹਾਨੂੰ ਉਹ ਚੀਜ਼ਾਂ ਖਰੀਦ ਸਕਦੇ ਹਨਾ। ਆਹ ਫੀਡ ਆ ਗਈ A to Z, ਹੁਣ ਬਾਈ ਨੇ ਜਾਨਵਰਾਂ ਦੀ ਜਿਵੇਂ ਦੱਸ ਦਿੱਤੀ ਆ, ਜਿਵੇਂ ਉਹਨਾਂ ਦੇ ਸੋਪ ਵਗੈਰਾ ਆ ਗਏ ਆ, ਕੁਝ ਜਿਵੇਂ ਮੈਡੀਸਨ ਵਗੈਰਾ ਹਨਾ ਸ਼ਾਹ ਜੀ, ਸ਼ੈਂਪੂ ਹੋ ਗਏ ਆ, ਸਿਰਮ ਵੀ ਭਰਾਵਾ ਮੈਨੂੰ ਤਾਂ ਇਹ ਪਤਾ ਲੱਗਾ ਸਿਰਮ ਵਗੈਰਾ ਵੀ ਕਾਫੀ ਚੀਜ਼ਾਂ ਆਉਂਦੀਆਂ ਭਰਾਵਾ ਜਾਨਵਰਾਂ ਦੇ ਲਾਉਣ ਲਈ।
ਹਾਂਜੀ, ਸ਼ੈਂਪੂ ਹੋ ਗਏ, ਸਪਲੀਮੈਂਟ ਹੋ ਗਏ। ਨਹੀਂ ਨਹੀਂ, ਆਹ ਸ਼ੈਂਪੂ, ਵੈਰਾਈਟੀ ਬਹੁਤ ਆ ਭਾਜੀ।
ਹਾਂ, ਬਾਕੀ ਹੋਰ ਵੈਰਾਈਟੀ ਜਿਹੜੀ ਕੋਈ ਅਦਰ ਲੈਣੀ ਹੋਵੇ। ਬਾਕੀ ਸ਼ਾਹ ਜੀ ਆ ਆ ਜਿਹੜਾ ਆਪਣਾ ਡਿਪਾਰਟਮੈਂਟ ਆ ਇਹ
ਇਹ
ਇਹ ਫਿਸ਼ ਦਾ ਸਾਰਾ ਸੈਗਮੈਂਟ ਹੈ।
ਸਾਰਾ
ਟਾਟਾ ਦਾ ਚਾਹ ਹੋ ਗਿਆ, ਦੂਜਾ ਹੋ ਗਿਆ।
ਹਾਂਜੀ, ਟਰਟਲ ਹੋ ਗਿਆ, ਫਿਸ਼ ਫੂਡ ਹੋ ਗਿਆ, ਅਕਵੇਰੀਅਮ ਹੋ ਗਏ।
ਓਕੇ,
ਅਕਵੇਰੀਅਮ ਦੇ ਅੰਦਰ ਜਿੱਦਾਂ, ਹਾਂ ਹਾਂਜੀ, ਹੀਟਰ ਹੋ ਗਿਆ ਨਾ, ਜਿੱਦਾਂ ਹੁਣ ਸਰਦੀਆਂ ਤੇ ਆਹ ਹੀਟਰ ਆਪਣੇ ਕੋਲ ਅਵੇਲੇਬਲ ਹੈ।
ਆਹ ਤਾਂ ਫਿਸ਼ ਟੈਂਕ ਚ ਲੱਗਦੇ ਨੇ ਸ਼ਾਹ ਜੀ ਹਨਾ ਸਾਰੇ? ਹਾਂਜੀ ਹਾਂਜੀ, ਇਹ ਜਿਵੇਂ ਜਾਨਵਰਾਂ ਦੇ ਲਈ
ਨਾ ਨਾ, ਇਹ ਫਿਸ਼ ਦੇ ਅਕਵੇਰੀਅਮ ਦੇ ਅੰਦਰ ਪਾਣੀ ਨਿੱਘਾ ਕਰ ਦਿੰਦੇ ਆ।
ਫਿਸ਼ ਫਿਸ਼ ਵਾਲੇ।
ਪਾਣੀ ਨਿੱਘਾ ਕਰ ਦਿੰਦੇ ਆ ਕਿ ਠੰਡਾ ਪਾਣੀ ਨਹੀਂ ਹੁੰਦਾ।
ਹਾਂਜੀ ਹਾਂਜੀ ਹਾਂਜੀ
ਆਪਣੇ ਕੋਲ ਫਿਸ਼ ਟੈਂਕ ਲਈ ਵੀ ਤੁਹਾਡੇ ਕੋਲ ਸਾਰੀ A to Z ਚੀਜ਼ਾਂ ਪਈਆਂ ਹਨਾ।
ਹਾਂਜੀ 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 ਹਾਂਜੀ
ਆਹ ਪੈਰਟ ਲਈ ਵੀ, ਤੋਤਿਆਂ ਲਈ ਵੀ ਬਈ ਸਾਰਾ ਕੁਝ। ਆਹ ਜਿਹੜੀਆਂ ਨਿੱਕੀਆਂ ਨਿੱਕੀਆਂ ਚਿੜੀਆਂ ਬਈ, ਜੇ ਕਿਸੇ ਨੂੰ ਦਾਣੇ ਚਿੜੀਆਂ ਜਿਵੇਂ ਪਸੰਦ ਹੁੰਦੀਆਂ, ਆਹ ਵਾਲੀਆਂ ਚਿੜੀਆਂ ਅਕਸਰ
ਹਾਂਜੀ। ਇਹਦਾ ਇਹ ਇਹ ਆਮ ਤੌਰ ਤੇ ਜ਼ਿਆਦਾਤਰ ਲੋਕਾਂ ਕੋਲੇ ਆਹ ਬਰਡ ਘਰੇ ਰੱਖਿਆ ਹੁੰਦਾ।
ਹਾਂ ਆਹ ਰੱਖਿਆ ਹੁੰਦਾ ਬਈ, ਮੈਂ ਵੇਖਿਆ ਬੜਿਆਂ ਕੋ।
ਹਾਂ, ਇਹ ਨਹੀਂ ਇਹ, ਔਰ ਇਹ ਜਿਹੜਾ ਬਰਡ ਫੂਡ ਆ ਨਾ, ਇਹ ਬਹੁਤ ਰੀਜ਼ਨੇਬਲ ਪ੍ਰਾਈਸ ਤੇ ਆ ਤੇ ਔਰ ਕੁਆਲਿਟੀ ਬਹੁਤ ਵਧੀਆ, ਖਾਂਦੇ ਖੁਸ਼ ਹੋ ਕੇ ਆ।
ਸ਼ਾਹੀ ਪ੍ਰਾਈਜ਼ ਤਾਂ ਹੀ ਚਾਹੀਦਾ, ਜਨਤਾ ਖੁਸ਼ ਹੁੰਦੀ ਜਦੋਂ ਪ੍ਰਾਈਜ਼ ਉਹਨਾਂ ਨੂੰ ਸਹੀ ਮਿਲੇ ਤੇ ਕੁਆਲਿਟੀ ਵਧੀਆ ਮਿਲੇ, ਬਾ ਗੱਲ ਖੁਸ਼।
ਹਾਂਜੀ,
ਆਹ ਡਿਪਾਰਟਮੈਂਟ ਸਹੀ ਸਾਰਾ ਕੀ ਕਾਹਦਾ ਆਪਣਾ
ਇਹ ਸਾਰਾ ਕਬੂਤਰਾਂ ਦਾ ਸੈਗਮੈਂਟ ਹੈ ਜੀ
ਸਾਰੇ ਇੰਨਾ ਭਰਿਆ ਸਾਰੇ ਕਬੂਤਰਾਂ ਦਾ ਸ਼ਾਹ ਜੀ।
ਇਹ ਸਾਰਾ। ਹਾਂਜੀ, ਇਹ ਬਾਹਰਲੇ ਪ੍ਰੋਡਕਟ।
ਇਹਦੇ ਬਾਰੇ ਮਾੜੀ ਜੀ ਨੌਲੇਜ ਦਿਓ ਹਾਂ, ਕਬੂਤਰਾਂ ਦੇ ਵਿੱਚ ਕਿਹੜੀ ਏਡੀ ਇੰਨੀਆਂ ਸ਼ੈਵਾਂ ਆਉਂਦੀਆਂ ਸ਼ਾਹ ਜੀ? ਤੁਸੀਂ ਤਾਂ ਵਾਹਵਾ ਕੁਝ ਰੱਖੀ ਫਿਰਦੇ ਮੈਡੀਸਨ ਦੇ ਤੌਰ ਤੇ।
ਇਹ ਆਪਣੇ ਕੋਲ ਸਾਰੀਆਂ ਜਿਹੜੀਆਂ ਨਾ ਇੰਪੋਰਟਡ ਦਵਾਈਆਂ ਜਿੰਨੀਆਂ ਵੀ, ਪਹਿਲਾਂ ਲੋਕਾਂ ਨੂੰ ਬੜੀ ਦਿੱਕਤ ਆਉਂਦੀ ਸੀ, ਇੱਥੋਂ ਮਿਲਦੀਆਂ ਨਹੀਂ ਸੀਗੀਆਂ, ਬਟ ਹੁਣ ਸਾਡੇ ਕੋਲ ਵੈਸੇ ਤਾਂ ਪੁਰਾਣੀਆਂ ਹੀ ਆ, ਪਰ ਇਹਦੇ ਵਿੱਚ ਇਹ ਆ ਕਿ ਸਾਰੀਆਂ ਇੰਪੋਰਟਡ ਦਵਾਈਆਂ ਅੱਜ ਕੱਲ ਸਿਸਟਮ ਚੇਂਜ ਹੋ ਗਿਆ ਸਾਰਾ ਹੀ।
ਇੰਪੋਰਟਡ ਹਾਂ ਹਾਂ ਮਿਲਦੀਆਂ ਨਹੀਂ ਆਪਣੇ ਵਾਕਈ ਨਹੀਂ ਮੋਗੇ ਮਿਲਦੀਆਂ। ਹਾਂਜੀ,
ਅੱਗੇ ਲੋਕੀ ਘਰ ਦੇ ਤੌਰ ਤਰੀਕਾ ਨੁਕਸਾ ਲਾਉਂਦੇ, ਪਰ ਹੁਣ ਜਿਹੜਾ ਸਿਸਟਮ ਚੇਂਜ ਹੋ ਗਿਆ ਬੰਦੇ ਉਹ ਨਹੀਂ, ਆਨਲਾਈਨ ਸਾਰਾ ਹੋ ਗਿਆ।
ਨੁਕਸੇ ਲਾ ਲੈਂਦੇ ਸੀ। ਹਾਂ, ਜਿਹੜੀ ਨਵੀਂ ਜਨਰੇਸ਼ਨ ਆ ਉਹ ਅਗਲੀ ਕਹੇ ਵੀ ਘਰ ਦੇ ਨੁਕਸੇ ਘੱਟ ਤੇ ਉਹ ਆਨਲਾਈਨ ਹੋ ਗਿਆ।
ਤੇ ਜਦੋਂ ਵੀ ਕਿਸੇ ਨੂੰ ਲੋੜ ਹੋਵੇ ਕੰਪਾਊਂਡਰ ਦੀ, ਭੱਜਣ ਦੀ ਲੋੜ,
ਹਾਂ ਹਾਂ ਸੱਚ ਆਪਣੇ ਸ਼ਾਹ ਜੀ ਇਹ ਚੀਜ਼ ਦੱਸਿਓ ਸੱਚ, ਜੇ ਕਿਸੇ ਬੰਦੇ ਤੋਂ ਵਿਜ਼ਿਟ ਨਾ ਕੀਤਾ ਜਾਵੇ, ਉਹ ਤੁਹਾਡੇ ਤੋਂ ਫੋਟੋ ਭੇਜ ਕੇ ਆਨਲਾਈਨ ਮੰਗਾਵੇ, ਉਹ ਕਿਹੜੀ ਚੀਜ਼ ਤੇ ਮੰਗਾਵੇ ਤੁਹਾਡੇ ਤੋਂ?
ਹਾਂ, ਆਨਲਾਈਨ ਮੰਗਾ ਸਕਦਾ। ਬਸ WhatsApp ਤੇ ਸਾਨੂੰ ਪੈਸੇ ਸੈਂਡ ਕਰ ਦੇਵੇ ਤਾਂ।
ਨੰਬਰ ਨੰਬਰ ਦੱਸੋ ਫਿਰ WhatsApp ਵਾਲਾ ਜਿਹੜਾ ਮੇਨ ਚੀਜ਼ ਆ।
ਹੈਰੀ ਪੈਟ ਸ਼ਾਪ, ਅਠਾਨਵੇਂ ਅੱਠ ਪਚਾਸੀ ਚੁਰਾਸੀ ਦੋ ਚੁਰਾਸੀ, ਨੜਿਨਵੇਂ ਅੱਠ ਪਚਾਸੀ ਅਠਾਹਠ ਦੋ ਅਠਾਹਠ, Harry pet shop, Prem Nagar, Moga.
ਬਾਕੀ ਬਈ ਸ਼ਾਹ ਹੋਣਾ ਦਾ ਮੈਂ ਸਕਰੀਨ ਤੇ ਨੰਬਰ ਚਲਾ ਵੀ ਦਿੰਦਾ, ਦੋ ਨੰਬਰ ਆ ਸ਼ਾਹ ਹੋਣਾ ਦੇ, ਜੇ ਇੱਕ ਨਾ ਲੱਗੇ ਦੂਜੇ ਤੇ ਲਾ ਲਿਓ, ਠੀਕ ਨਹੀਂ? ਤੇ ਬਾਕੀ ਮੇਨ ਵਿਜ਼ਿਟ ਕਰਕੇ ਮੈਂ ਤਾਂ ਤਾਂ ਕਹਿਣਾ ਵੀ ਆਪਦੀ ਹੱਥੀ ਅੱਖੀ ਚੀਜ਼ ਵੇਖ ਕੇ ਬੰਦਾ ਲੈ ਜਾਵੇ। ਬਸ ਸ਼ਾਹ ਜੀ ਆਪਣਾ ਐਡਰੈਸ ਇੱਕ ਵਾਰੀ ਪ੍ਰੋਪਰ ਸਮਝਾ ਦਿਓ, ਮੈਂ ਵੈਸੇ ਬੋਰਡ ਵਿਖਾਦਾ ਸੀ ਬਾਹਰੋਂ, ਆਪਣਾ address ਸਮਝਾਇਓ
Harry Harry pet shop, Prem Nagar, Moga, near Kalsa road ਫਾਟਕ, ਅਠਾਨਵੇਂ ਅੱਠ ਪਚਾਸੀ ਚੁਰਾਸੀ ਦੋ ਚੁਰਾਸੀ, ਨੜਿਨਵੇਂ ਅੱਠ ਪਚਾਸੀ ਅਠਾਹਠ ਦੋ ਅਠਾਹਠ। ਜਦੋਂ ਮਰਜ਼ੀ ਆਓ, ਤੁਹਾਡਾ welcome ਹੈ, ਸਵਾਗਤ ਕੀਤਾ ਜਾਊਗਾ। ਔਰ ਰੇਟ ਜਿਹੜੇ ਹੋਲਸੇਲ ਦੇ, ਜਦੋਂ ਵੀ ਕਿਸੇ ਬੈਠੇ ਘਰੇ ਬੈਠੇ ਬੰਦੇ ਨੂੰ ਸਮਾਨ ਦੀ ਲੋੜ ਹੈ ਤਾਂ ਉਹਨੂੰ ਘਰ ਸਮਾਨ ਬਾਈ ਕੋਰੀਅਰ ਜਿਹੜਾ ਹੈਗਾ ਪਹੁੰਚਾਇਆ ਜਾਊਗਾ।
ਬਸ।
ਕੋਰੀਅਰ ਦਾ ਖਰਚਾ ਜਿਹੜਾ ਐਕਸਟਰਾ ਚਾਰਜ ਕਰਾਂਗੇ, ਅਦਰਵਾਈਜ਼ ਸਰਵਿਸ ਜਿੱਥੋਂ ਤੱਕ ਮਰਜ਼ੀ ਥਰੂ ਆਊਟ ਇੰਡੀਆ।
ਬਸ ਠੀਕ ਹੈ ਸਰ। ਅੱਛਾ ਜੀ, ਠੀਕ ਹੈ ਸ਼ਾਹ ਜੀ। ਬਾਕੀ ਬਾਈ ਰੇਟ, ਕਿਉਂਕਿ ਮੈਂ ਤੁਹਾਨੂੰ ਜੀ ਸਹੀ ਦੱਸਦਾ ਵੀ ਇਹ ਜਿਹੜੀ ਜਾਨਵਰਾਂ ਦੀ ਸੈਸ਼ਨ ਹੈ, ਲੋਕ ਡਰਦੇ ਪੈਸੇ ਪਤਾ ਕਿਉਂ ਨਹੀਂ ਲਾਉਂਦੇ ਬਈ, ਲੋਕਾਂ ਨੂੰ ਐ ਹੁੰਦਾ ਮਹਿੰਗਾ ਬਹੁਤ ਜ਼ਿਆਦਾ ਸਮਾਨ, ਖਰੀਦਿਆ ਨਹੀਂ ਜਾ ਸਕਦਾ। ਰੇਟ ਤੋਂ ਜ਼ਰੂਰ ਅਗਲੇ ਨੂੰ
ਨਹੀਂ, ਰੇਟ ਤਾਂ ਆਪਣੇ ਸਾਰੇ ਹੋਲਸੇਲ ਦੇ ਆ, ਕਿਤੋਂ ਮਿਲਣਗੇ ਨਹੀਂ।
ਹੋਲਸੇਲ ਦੇ। ਅੱਛਾ ਜੀ, ਬਸ ਠੀਕ ਹੈ ਫਿਰ ਤਾਂ।
ਟਰਾਈ ਕਰਕੇ ਸਾਡੇ ਕੋਲੇ ਆਇਓ ਬਸ।
ਬਾਕੀ ਬਾਈ ਮੋਗੇ ਦੀ ਬਾਈ ਮਸ਼ਹੂਰ ਦੁਕਾਨ ਹੈ ਹੈਰੀ ਪੈਟ ਸ਼ਾਪ, ਮਾੜਾ ਮੋਟਾ ਨਾਂ ਨਹੀਂਗਾ ਮੋਗੇ 'ਚ ਭਰਾਵਾ, ਸਹੀ ਗੱਲ ਆ। ਜੇ ਕਿਸੇ ਨੇ ਵੀ ਕੋਈ ਡੌਗ ਦੀ ਕੋਈ ਚੀਜ਼ ਲੈਣੀ ਹੁੰਦੀ, ਇਹਨਾਂ ਕੋਈ ਪਹੁੰਚਦਾ ਸਿੱਧਾ ਹੀ ਬਾਈ, ਮੋਗੇ ਤਾਂ ਮਸ਼ਹੂਰ ਆ, ਤਾਂ ਹੀ ਆਪਾਂ ਵੀ ਰੀਜਨ ਆ ਕਿ ਇਹਨਾਂ ਦੀ ਵਲੌਗ ਮੈਂ ਪ੍ਰੋਪਰ ਕੱਢਣ ਦਿਆਂ ਇਹ ਚੱਕਰ ਕਰਕੇ।
ਉਹ ਜਿਹੜੀ ਹੈ ਇਹ ਗ੍ਰੇਵੀ ਹੈ ਜੀ ਸਾਰੀ ਡੌਗ ਦੀ, ਕੈਟ ਦੀ।
ਇਹ ਗ੍ਰੇਵੀ ਮਤਲਬ ਕਾਹਦੇ ਵਾਸਤੇ ਕੰਮ ਆਉਂਦੀ ਸੀ ਜੀ?
ਡੌਗ ਅੱਜ ਕੱਲ ਜਿੱਦਾਂ ਖਾਣਾ ਖੁਣਾ ਛੱਡ ਜਾਂਦੇ ਆ।
ਜਿਵੇਂ ਮੰਨ ਕੇ ਚਲੋ, ਇਹ ਮੈਂ ਗ੍ਰੇਵੀ ਦਾ ਇੱਕ ਚੀਜ਼ ਹੋਰ ਵੀ ਸੱਚ ਸੁਣੀ ਸੀ ਸ਼ਾਹ ਜੀ, ਗ੍ਰੇਵੀ ਕਹਿੰਦੇ ਜੇ ਮੰਨ ਕੇ ਚਲੋ ਆਪਣਾ ਡੌਗ ਕਿਸੇ ਟਾਈਮ ਮੈਡੀਸਨ ਨਾ ਖਾਂਦਾ ਹੋਵੇ ਹਨਾ, ਜਿਵੇਂ ਡੀਵਰਮਿੰਗ ਟਾਈਪ ਜਾਂ ਕੋਈ ਹੋਰ ਚੀਜ਼, ਜੇ ਮੈਡੀਸਨ ਦੇਣੀ ਪਵੇ ਉਹਨੂੰ ਐਮਰਜੈਂਸੀ 'ਚ, ਤੇ ਡੌਗ ਕਈ ਵਾਰੀ ਖਾਂਦੇ ਨਹੀਂ, ਡੌਗ ਨੱਕ ਜਿਹਾ ਬੜਾ ਚਲਾਉਂਦੇ, ਗ੍ਰੇਵੀ ਮੈਨੂੰ ਲੱਗਦਾ ਉਹ 'ਚ ਵੀ ਹਨਾ, ਗ੍ਰੇਵੀ ਉਹ ਚੀਜ਼ 'ਚ ਵੀ ਬਹੁਤ ਕੰਮ ਆਉਂਦੀ ਹਨਾ।
ਪਾ ਕੇ ਦੇ ਦਿਓ, ਬੜੀ ਖੁਸ਼ ਹੋ ਖਾ ਲੈਂਦੇ।
ਇਹ ਸੌਸੇਜ ਆ,
ਇਹ ਸੌਸਸ ਖਾਣ ਲਈ
ਪੀਜ਼ਾ ਵੀ ਆ।
ਸੌਸੇਜ, ਹਾਂ, ਪੀਜ਼ਾ ਵੀ ਆ,
ਪੀਜੇ ਵੀ ਰੱਖੇ ਭਾਜੀ, ਵਾਹ ਜੀ ਤੁਸੀਂ ਤਾਂ ਸਿਰਾ ਹੀ ਕਰਾਇਆ
ਪੀਜ਼ਾ ਕੀ, ਪਾਸਤਾ ਕੀ, ਸਾਰਾ ਕੁਝ ਹੈ ਜੀ।
ਹੁਣ ਮੈਂ ਤਾਂ ਹੋਣ ਲੱਗਾ ਪਹਿਲੀ ਵਾਰ ਵੇਖਿਆ ਜੋ ਜ਼ਿੰਦਗੀ 'ਚ ਜੰਮਿਆ ਹੋਣਾ ਆਹ ਚੀਜ਼ਾਂ।
ਪਿਆ। ਸੱਚ ਸਾਈ ਆਪਾਂ ਨੂੰ ਇੱਕ ਹੋਰ ਚੀਜ਼ ਦੱਸਿਓ, ਆਪਣੇ ਕੋਲ ਘੋੜਿਆਂ ਦੀ ਵੀ ਹਰੇਕ ਤਰ੍ਹਾਂ ਦੀ
ਘੋੜਿਆਂ ਦੀ ਵੀ ਐਕਸੈਸਰੀ ਰੱਖਦੇ ਆ
ਤੇ ਉਹਨਾਂ ਦੀ ਮੈਡੀਸਨ ਵਗੈਰਾ ਸਾਰੀ ਮਿਲ ਜਾਂਦੀ?
ਤਕਰੀਬਨ ਤਕਰੀਬਨ ਸਾਰੀ ਰੱਖਦੇ ਆ। ਘੋੜਿਆਂ ਦੀ ਹੋਈ, ਵੱਡੇ ਜਾਨਵਰਾਂ ਦੀ, ਛੋਟੇ ਜਾਨਵਰਾਂ ਦੀ, ਕਬੂਤਰਾਂ ਦੀ, ਠੀਕ ਹੈ, ਗਾਵਾਂ, ਮੱਝਾਂ, ਘੋੜੇ, ਜਿਹੜਾ ਵੀ ਪੈਟ ਦੇ ਤੌਰ ਤੇ ਆਪਾਂ ਵਰਤਦੇ ਆ, ਰੱਖਦੇ ਆ ਪੈਟ ਦੇ ਤੌਰ ਤੇ, ਉਹ ਸਾਡੇ ਕੋਲ
ਠੀਕ ਹੈ ਜੀ, ਠੀਕ ਹੈ ਜੀ, ਵੀ ਜਿਹੜਾ ਵੀ ਆਪਾਂ ਰੱਖਦੇ ਹਾਂ।
ਆ ਵੀ ਆ Poultry feed, poultry injection.
ਮਿਲ ਜੂਗਾ। Poultry ਦੀ ਫੀਡ, ਪੋਲਟਰੀ ਦੀ ਐਕਸੈਸਰੀ, ਉਹਨਾਂ ਦੇ ਭਾਂਡੇ, ਪਾਣੀ ਪੀਣ ਵਾਲੇ, ਫੀਡ ਪਾਉਣ ਵਾਲੇ, ਅੱਡ ਅੱਡ ਤਰ੍ਹਾਂ।
ਅੱਛਾ ਜੀ, ਠੀਕ ਹੈ ਜੀ, ਅੱਡ ਅੱਡ ਤਰ੍ਹਾਂ ਦੇ। ਆਪਾਂ ਵੀ ਘਰੇ ਬਈ ਮੁਰਗੇ ਰੱਖੇ, ਆਪਾਂ ਵੀ ਲੈ ਕੇ ਜਾਵਾਂਗੇ ਤੁਹਾਡੇ ਤੋਂ, ਉਹ ਵੀ ਸ਼ਾਪਿੰਗ ਕਰਾਂਗੇ।
ਬਾਕੀ ਕਿਸੇ ਵੀ ਤਰ੍ਹਾਂ ਦੀ ਪੋਲਟਰੀ ਜਾਣਕਾਰੀ ਚਾਹੀਦੀ ਹੋਵੇ, ਉਹ ਵੀ ਅਗਲੇ ਨੂੰ ਦੇਈਦੀ ਹੈ।
ਉਹ ਤੁਹਾਨੂੰ ਨੰਬਰ।
ਮੁੱਕ ਦੀ ਗੱਲ ਆ ਯਾਰ, ਆਲ ਰਾਊਂਡਰ ਕੰਮ ਆ, ਜੋ ਮੈਂ ਕਹਿਣਾ ਹੈਗਾ ਸਾਰਾ ਕੁਝ ਇੱਥੇ।
ਹਾਂਜੀ।